ਧੰਨ ਧੰਨ ਗੁਰੂ ਰਾਮਦਾਸ ਦੀ ਮਹਿਮਾ ਜੋ ਜੋ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ, ਸੁਖ ਨਾਲ ਚਾਟ ਲੰਘਾਵੇ। ਧੰਨ ਧੰਨ ਗੁਰੂ ਰਾਮਦਾਸ ਦੀ। ਅੰਮ੍ਰਿਤਸਰ ਵਿੱਚ ਅੰਮ੍ਰਿਤ ਬਰਸੇ, ਅੰਮ੍ਰਿਤਸਰ ਵਿੱਚ ਅੰਮ੍ਰਿਤ ਬਰਸੇ, ਸੁੰਦਰ ਸ਼ਹਿਰ ਵਸਾਇਆ। ਓ ਅੰਮ੍ਰਿਤਸਰ ਵਿੱਚ ਅੰਮ੍ਰਿਤ ਬਰਸੇ, ਸੁੰਦਰ ਸ਼ਹਿਰ ਵਸਾਇਆ। ਸੋਢੀ ਸਾਹਿਬ ਦੀ ਕਿਰਪਾ ਸਾਰੀ, ਦੇਵਤਿਆਂ ਨੇ ਯਸ਼ ਗਾਇਆ। ਸੋਢੀ ਸਾਹਿਬ ਦੀ ਕਿਰਪਾ ਸਾਰੀ, ਦੇਵਤਿਆਂ ਨੇ ਯਸ਼ ਗਾਇਆ। ਨੇਕ ਕਿਰਤ ਵਿੱਚ ਵਾਧਾ ਪਾ ਕੇ ਸਭ ਨੂੰ ਪਾਰ ਲਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ। ਧੰਨ ਧੰਨ ਗੁਰੂ ਰਾਮਦਾਸ ਦੀ, ਧੰਨ ਧੰਨ ਗੁਰੂ ਰਾਮਦਾਸ ਦੀ। ਸੀਸ ਝੁਕਾ ਕੇ ਨਜ਼ਰ ਉਠਾਈ, ਵਾਹਿਗੁਰੂ ਨਜ਼ਰੀ ਆਇਆ। 24 ਘੰਟੇ ਨਾਮ ਪ੍ਰਭੂ ਦਾ, ਗੁਰਬਾਣੀ ਦੀ ਮਾਇਆ। ਗੁਰੂ ਰਾਮਦਾਸ ਦੀ ਮਹਿਮਾ ਸੰਗਤੋ, ਜੋ ਜੋ ਸੱਜਣ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ। ਧੰਨ ਧੰਨ ਗੁਰੂ ਰਾਮਦਾਸ ਦੀ ਮਹਿਮਾ ਜੋ ਜੋ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ। ਸੀਸ ਝੁਕਾ ਕੇ ਨਜ਼ਰ ਉਠਾਈ, ਸੀਸ ਝੁਕਾ ਕੇ ਨਜ਼ਰ ਉਠਾਈ, ਵਾਹਿਗੁਰੂ ਨਜ਼ਰੀ ਆਇਆ। 24 ਘੰਟੇ ਨਾਮ ਪ੍ਰਭੂ ਦਾ, ਗੁਰਬਾਣੀ ਦੀ ਮਾਇਆ। ਗੁਰੂ ਰਾਮਦਾਸ ਦੀ ਮਹਿਮਾ ਸੰਗਤੋ, ਜੋ ਜੋ ਸੱਜਣ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ। ਧੰਨ ਧੰਨ ਗੁਰੂ ਰਾਮਦਾਸ ਦੀ, ਧੰਨ ਧੰਨ ਗੁਰੂ ਰਾਮਦਾਸ ਦੀ ਮਹਿਮਾ ਜੋ ਜੋ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁਖ ਨਾਲ ਚਾਟ ਲੰਘਾਵੇ। ਅੰਮ੍ਰਿਤਸਰ ਵਿੱਚ ਅੰਮ੍ਰਿਤ ਬਰਸੇ, ਸੁੰਦਰ ਸ਼ਹਿਰ ਵਸਾਇਆ। ਉਹ ਸੋਢੀ ਸਾਹਿਬ ਦੀ ਕਿਰਪਾ ਸਾਰੀ, ਦੇਵਤਿਆਂ ਨੇ ਯਸ਼ ਗਾਇਆ। ਨੇਕ ਕਿਰਤ ਵਿੱਚ ਵਾਧਾ ਪਾ ਕੇ, ਓਏ ਨੇਕ ਕਿਰਤ ਵਿੱਚ ਵਾਧਾ ਪਾ ਕੇ ਸਭ ਨੂੰ ਪਾਰ ਲਗਾਵੇ। ਇਹ ਦਰ ਸੰਗਤੋ ਸਭ ਦਾ ਸਾਂਝਾ, ਇਹ ਦਰ ਸੰਗਤੋ ਸਭ ਦਾ ਸਾਂਝਾ, ਜੋ ਜੋ ਚੱਲ ਕੇ ਆਂਦਾ। ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਖਾਲੀ ਨਹੀਂ ਜਾਂਦਾ। ਓ ਅੰਮ੍ਰਿਤਸਰ ਵਿੱਚ ਗੰਗਾ ਵਗਦੀ, ਓਏ ਅੰਮ੍ਰਿਤਸਰ ਵਿੱਚ ਗੰਗਾ ਵਗਦੀ, ਸਮੇਂ ਬੀਤਦਾ ਜਾਂਦਾ। ਓਏ ਉਹ ਬੰਦਾ ਹੈ ਵੱਡਾ ਪਾਪੀ ਜੋ ਨਹੀਂ ਟੁੱਬੀ ਲਾਂਦਾ। ਓਏ ਰਾਮ ਜੀ ਦਾਸ ਨਿਮਾਣਾ ਸਭ ਨੂੰ ਪਿਆਰ ਨਾਲ ਸਮਝਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁੱਖ ਨਾਲ, ਓਏ ਸੁੱਖ ਨਾਲ ਝੱਟ ਲੰਘਾਵੇ, ਸੁੱਖ ਨਾਲ ਝੱਟ ਲੰਘਾਵੇ। ਧੰਨ ਧੰਨ ਗੁਰੂ ਰਾਮਦਾਸ ਦੀ, ਧੰਨ ਧੰਨ ਗੁਰੂ ਰਾਮਦਾਸ ਦੀ ਮਹਿਮਾ ਜੋ ਜੋ ਗਾਵੇ, ਕਸ਼ਟ ਮਿਟਾਵੇ ਸਭ ਦਾ ਸੰਗਤੋ, ਸੁੱਖ ਨਾਲ ਝੱਟ ਲੰਘਾਵੇ, ਸੁੱਖ ਨਾਲ ਝੱਟ ਲੰਘਾਵੇ, ਸੁੱਖ ਨਾਲ ਝੱਟ ਲੰਘਾਵੇ, ਓ ਸੁੱਖ ਨਾਲ ਝੱਟ ਲੰਘਾਵੇ।
ਅਸੀਂ ਲੰਘਦੇ ਜਾ ਰਹੇ ਸੀ ਔਰ ਇਹ ਸਾਡੇ ਭਾਜੀ ਨੇ, ਭਾਜੀ ਨੇ ਸਾਨੂੰ ਇੱਕ ਹੁਕਮ ਕੀਤਾ ਕਿ ਅਸੀਂ, ਹੁਕਮ ਹੀ ਕਹਿ ਸਕਦੇ ਹਾਂ ਜੀ ਇਸ ਨੂੰ, ਅਸੀਂ ਹੁਕਮ ਮੰਨਾਂਗੇ ਗੁਰੂ ਰਾਮਦਾਸ ਜੀ ਦਾ ਕਿ ਐਸੇ ਹੀਰੇ ਸਾਨੂੰ ਮਿਲ ਗਏ ਨੇ ਜੀ। ਔਰ ਰੰਗ ਜੇਕਰ ਤੁਸੀਂ ਵੇਖਣਾ ਨਾ, ਵੱਡੇ ਵੱਡੇ ਗਾਇਕਾਂ ਦੇ ਵਿੱਚੋਂ ਤੋਂ ਵੀ ਉੱਪਰ ਵਾਲੀ ਗੱਲਬਾਤ ਆ ਜੀ। ਇਹ ਨੇ ਜੀ ਸਾਡੇ ਰਾਮ ਜੀ ਦਾਸ ਜੀ। ਤੇ ਗੁਰੂ ਰਾਮਦਾਸ ਜੀ ਦਾ ਐਡਾ ਪਿਆਰਾ ਸ਼ਬਦ, ਗੁਰੂ ਨਾਨਕ ਦੇਵ ਜੀ ਦਾ, ਤੇ ਭਗਤ ਧੰਨੇ ਦਾ ਔਰ ਭਗਵਾਨ ਰਾਮ, ਮਤਲਬ ਕਹਿਣਾ ਕੁਛ ਵੀ ਮੁਸ਼ਕਲ ਹੋ ਰਿਹਾ ਜੀ। ਔਰ ਗਹਿਰਾਈ ਜਿਹੜੀ ਆ ਬਹੁਤ ਹੀ ਕਹਿ ਸਕਦੇ ਹਾਂ ਕਿ ਅਧਿਆਤਮਕ ਹੈ। ਇਹਦੇ ਵਿੱਚ ਸੰਗੀਤ ਦੇ ਅਨੁਸਾਰ ਨਹੀਂ ਅਸੀਂ ਇਹਨੂੰ ਕੋਈ ਵੀ ਕ੍ਰਾਈਟੇਰੀਆ ਦਾ ਕੋਈ ਵੀ ਆਪਾਂ ਇਹ ਨਹੀਂ ਬੰਨ੍ਹ ਸਕਦੇ ਕਿ ਕੋਈ ਸੰਗੀਤ ਦੇ ਅਨੁਸਾਰ ਜਾਂ ਕਿੱਦਾਂ, ਪਰ ਰੰਗ ਪੂਰਨ ਹੈ। ਔਰ ਇਹ ਸਾਡੇ ਜੋ ਬਜ਼ੁਰਗ ਨੇ, ਸਾਡੇ ਵੱਡੇ ਨੇ, ਸਾਨੂੰ ਇਹ ਚਰਨਾਂ 'ਚ ਰੱਖ ਲੈਣ, ਕੋਈ ਥੋੜ੍ਹਾ ਬਹੁਤਾ ਰੰਗ ਸਾਨੂੰ ਵੀ ਮਿਲ ਜੇ ਤਾਂ ਬੜੀ ਕਿਰਪਾ ਹੋਊਗੀ ਜੀ। ਤੇ ਅਸੀਂ ਹੋ ਗਏ ਹਾਂ ਜੀ ਧੰਨ। ਔਰ ਜੇਕਰ ਤੁਹਾਨੂੰ ਵੀ ਲੱਗਾ ਵਧੀਆ ਤੇ ਕੀ ਆਪਣਾ ਜਗ੍ਹਾ ਕਿਹੜੀ ਹੈ ਜੀ ਆਪਣੀ, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਤੇ?
ਸੁੰਦਰ ਨਗਰ।
ਜੀ।
ਗਲੀ ਨੰਬਰ 1।
ਓਕੇ ਜੀ।
ਮਕਾਨ ਨੰਬਰ 330।
ਜੀ, ਤੇ ਤੁਸੀਂ ਮਤਲਬ ਇੱਥੇ ਅਵੇਲੇਬਲ ਹੁੰਦੇ, ਤੇ ਜੇ ਕਿਸੇ ਨੇ ਕਿਤੇ ਕੋਈ ਸਟੇਜ ਲੱਗੀ ਹੈ ਤਾਂ ਤੁਸੀਂ ਸੱਦ ਸਕਦੇ ਆ ਸਾਡੇ ਇਹਨਾਂ ਰਾਮ ਜੀ ਦਾਸ ਜੀ ਨੂੰ। ਤੇ ਵੈਸੇ ਵੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਬੜੀ ਕਿਰਪਾ ਹੈ ਜੀ। ਔਰ ਅੱਜ ਦਾ ਇਹ ਤੱਕ ਮੈਂ ਇਹ ਕਹਿ ਸਕਦਾ ਕਿ ਅੱਜ ਤੱਕ ਦਾ ਬੈਸਟ ਐਵਰ, ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਹੋਰ ਕੋਈ ਸਾਡਾ ਵੀਡੀਓ ਹੋ ਸਕਦਾ, ਇਸ ਤੋਂ ਵੱਡਾ, ਇਸ ਤੋਂ ਜ਼ਿਆਦਾ ਆਨੰਦ ਕਹਿ ਲਓ ਕਿ ਯਾਰ ਸਾਨੂੰ ਵੀਡੀਓ ਬਣਾਉਣ ਤੱਕ ਅੱਜ ਤੱਕ ਨਹੀਂ ਆਇਆ। ਔਰ ਵੇਖਣ ਵਾਲਿਆਂ ਨੂੰ ਵੀ ਮੈਨੂੰ ਲੱਗਦਾ ਕਿ ਪਤਾ ਲੱਗ ਗਿਆ ਹੋਊਗਾ ਕਿ ਰੰਗ ਤੁਹਾਡੇ ਤੱਕ ਵੀ ਜ਼ਰੂਰ ਪਹੁੰਚ ਗਿਆ ਹੋਊਗਾ। ਥੋੜ੍ਹੀ ਬਹੁਤੀ ਜਿਹੜੀ ਰੰਗ ਦੇ ਛਿੱਟੇ ਨੇ ਤੁਹਾਡੇ ਉੱਪਰ ਵੀ ਜ਼ਰੂਰ ਡਿੱਗੇ ਹੋਣ। ਬੜੇ ਧੰਨਵਾਦੀ ਹਾਂ ਸਾਡੇ ਇਹਨਾਂ ਬਜ਼ੁਰਗਾਂ ਦੇ ਔਰ ਸਾਡੇ ਭਾਜੀ ਨੇ, ਇਹਨਾਂ ਦੇ ਬੇਟੇ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਡੇ ਪਿਤਾ ਜੀ ਦਾ ਇੱਕ ਸ਼ੂਟ ਕਰੋ। ਔਰ ਅਸੀਂ ਕਹਿ ਸਕਦੇ ਹਾਂ ਕਿ ਅੱਜ ਸਾਡਾ ਜ਼ਿੰਦਗੀ ਦਾ ਸਭ ਤੋਂ ਬੈਸਟ ਦਿਨ ਜੀ। ਤਾਂ ਤੁਹਾਨੂੰ ਵੀ ਠੀਕ ਲੱਗਾ ਹੋਵੇ ਤਾਂ ਇਸ ਵੀਡੀਓ ਨੂੰ ਆਪਣੇ ਕਿਸੇ ਮਿੱਤਰ ਨਾਲ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ। ਧੰਨ ਗੁਰੂ ਰਾਮਦਾਸ ਜੀ।